ਸਤਿਕਾਰਯੋਗ ਨੇ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ, ਐਮਐਲਏ ਬੰਗਾ ਤੋਂ ਸਾਡੇ ਦਰਮਿਆਨ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਹੋਏ ਹੈ। ਔਰ ਬੇਨਤੀ ਹੈ ਜੀ, ਆਪਾਂ ਤਾੜੀਆਂ ਦੇ ਨਾਲ ਸਵਾਗਤ ਕਰੀਏ। ਬੇਨਤੀ ਹੈ ਟੀਮਾਂ ਦੇ ਖਿਡਾਰੀਆਂ ਨੂੰ, ਆਪਾਂ ਤਾੜੀਆਂ ਦੇ ਨਾਲ ਸਵਾਗਤ ਕਰੀਏ। ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ, ਐਮਐਲਏ ਬੰਗਾ ਤੋਂ, ਆਮ ਆਦਮੀ ਪਾਰਟੀ ਤੋਂ ਸਾਡੇ ਦਰਮਿਆਨ ਜਿਹੜੇ ਕਿ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਹੋਏ ਹੈ। ਉਹਨਾਂ ਦੇ ਨਾਲ ਐਡਵੋਕੇਟ ਹਰਮੇਸ਼ ਸੁਮਨ ਜੀ ਸਾਡੇ ਸਤਿਕਾਰਯੋਗ ਨੇ ਔਰ ਨਾਲ ਸਾਡੇ ਪ੍ਰਬੰਧਕ ਵੀਰ ਨੇ। ਤਾੜੀਆਂ ਮਾਰ ਦਿਓ ਜ਼ੋਰਦਾਰ। ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਵੀ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਵੀ ਨਾਲੇ ਤੇ welcome ਕਹਿੰਦੇ ਹਾਂ, ਨਾਲੇ ਕਹਿੰਦੇ ਹਾਂ ਜੀ ਆਇਆਂ ਨੂੰ, ਵੀ ਨਾਲੇ ਤੇ welcome ਕਹਿੰਦੇ ਹਾਂ, ਨਾਲੇ ਕਹਿੰਦੇ ਹਾਂ ਜੀ ਆਇਆਂ ਨੂੰ। ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢਿਆ ਹੈ ਔਰ ਅੱਜ ਦੇ ਖੇਡ ਮੇਲੇ ਨੂੰ ਚਾਰ ਚੰਨ ਲਾਏ ਹੈ। ਅਸੀਂ ਬਹੁਤ ਬਹੁਤ ਧੰਨਵਾਦ ਔਰ ਮਹਿੰਦੀਪੁਰ ਦੀ ਟੀਮ ਨਾਲ ਸਾਡੇ ਪ੍ਰਬੰਧਕ ਵੀਰ ਨੇ ਤੇ ਸਾਡੇ ਐਮਐਲਏ ਸਾਹਿਬ ਨੇ ਇੱਕ ਗਰੁੱਪ ਫੋਟੋ ਜਿਹੜੀ ਉਹ ਕੀਤੀ ਗਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ, ਐਮਐਲਏ ਬੰਗਾ ਤੋਂ ਸਾਡੇ ਦਰਮਿਆਨ ਜਿਹੜੇ ਵਿਸ਼ੇਸ਼ ਤੌਰ ਦੇ ਉੱਤੇ ਕਹਿੰਦੇ ਮੇਰੇ ਵੀਰੋ ਆਮ ਆਦਮੀ ਪਾਰਟੀ ਤੋਂ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਹੋਏ ਹੈ। ਅਸੀਂ ਦਿਲੋਂ ਧੰਨਵਾਦ ਕਰਾਂਗੇ। ਨਾਲੇ ਆਪਣੀ ਜ਼ਿੰਦਗੀ ਦੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕਰਕੇ ਅੱਜ ਦੇ ਇਸ ਖੇਡ ਮੇਲੇ ਵਿੱਚ ਜਿਹੜੀ ਸ਼ਿਰਕਤ ਕੀਤੀ ਹੈ ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਮੁੱਚੇ ਕਲੱਬ ਦੇ ਵੱਲੋਂ, ਸਮੁੱਚੇ ਨਗਰ ਦੇ ਵੱਲੋਂ ਔਰ ਜਿੰਨੇ ਵੀ ਖਿਡਾਰੀ ਦੂਰੋਂ ਨੇੜੇ ਚੱਲ ਕੇ ਆਏ ਹੈ, ਸਾਰੇ ਖਿਡਾਰੀਆਂ ਦੇ ਵੱਲੋਂ ਔਰ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਧੰਨਵਾਦ ਕਰਾਂਗੇ ਸਮੁੱਚੇ ਕਲੱਬ ਦਾ ਹੈ। ਔਰ ਅੱਜ ਦੇ ਇਸ ਖੇਡ ਮੇਲੇ ਦੇ ਵਿੱਚ ਬਹੁਤ ਵੱਡੀ ਹਾਜ਼ਰੀ ਰਹੀ ਹੈ। ਸਾਡੇ ਐਮਐਲਏ ਸਾਹਿਬਾਨ ਜਿਹੜੇ ਪਹੁੰਚੇ ਵਿਸ਼ੇਸ਼ ਤੌਰ ਦੇ ਉੱਤੇ, ਅਸੀਂ ਧੰਨਵਾਦ ਕਰਾਂਗੇ। ਲੈ ਵੀ ਰਾਜਾ ਦਾ ਹੁਣ ਸੁਪਰ ਡੁਪਰ ਤੇ ਫਾਈਨਲ ਮੈਚ ਖੇਡਿਆ ਜਾ ਰਿਹਾ।
ਹੁਣ ਕਹਿੰਦੇ ਮੇਰੇ ਵੀਰੋ ਗੱਲ ਕਹਿੰਦੇ ਫਾਈਨਲ ਹੀ ਕਰਾਂਗੇ, ਮੈਚ ਕਹਿੰਦੇ ਸਿਰੇ ਦਾ ਸ਼ੁਰੂ ਹੋ ਚੁੱਕਾ। ਸੁਪਰ ਡੁਪਰ ਫਾਈਨਲ ਅੱਜ ਦੇ ਕਹਿੰਦੇ ਵੱਡੇ ਕੱਪ ਦਾ ਸ਼ੁਰੂ ਹੋ ਚੁੱਕਾ। ਬੈਟਿੰਗ ਵਾਲੇ ਪਾਸੇ ਕਹਿੰਦੇ ਮਹਿੰਦੀਪੁਰ ਦੀ ਟੀਮ ਔਰ ਦੂਜੇ ਪਾਸੇ ਮੇਰੇ ਵੀਰੋ ਮੁਬਾਰਕਪੁਰ ਦੀ ਟੀਮ ਜਿਹੜੀ ਕਹਿੰਦੇ ਖੇਡਦੀ ਨਜ਼ਰ ਆ ਰਹੀ ਹੈ ਔਰ ਖੇਡ ਮੈਦਾਨ ਦੇ ਵਿੱਚ ਤੱਕਾਂਗੇ ਰਣ ਕਹਿੰਦੇ ਚਾਰ ਦੇ ਵਾਅਦੇ।
ਔਰ ਸਾਹਮਣੇ ਮੁੰਡੇ ਕਹਿੰਦੇ ਮਹਿੰਦੀਪੁਰੀਏ ਖੇਡਦੇ ਐ, ਇੰਦਰਾ ਭਰਾ ਆਪਣਾ ਕਹਿੰਦੇ ਪੁਰਤਗਾਲ ਵਾਲਾ, ਔਰ ਚਰਚੇ ਕਹਿੰਦੇ ਹੁੰਦੇ ਆ ਦੂਰ ਦਰਾਡੇ ਦੁਨੀਆ ਭਰ ਦੇ ਵਿੱਚ, ਜਿਹੜੇ ਕਹਿੰਦੇ ਚਰਚੇ ਹੁੰਦੇ ਇੰਦਰ ਪੁਰਤਗਾਲ ਵਾਲਾ।
ਨਾਲ 6-6 ਓਵਰਾਂ ਦਾ ਕਹਿੰਦੇ ਸੁਪਰ ਡੁਪਰ ਫਾਈਨਲ।
ਅੱਜ ਦੇ ਵੱਡੇ ਕੱਪ ਦਾ ਮੇਰੇ ਵੀਰੋ ਜਿਹੜਾ ਕਦੇ ਖੇਡਿਆ ਜਾ ਰਿਹਾ ਵੀ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫੇਰ ਜਾ ਕੇ ਚਰਚੇ ਹੁੰਦੇ ਨੇ ਯਾਰੋ ਵਿੱਚ ਜੱਗ ਦੇ। ਵੀ ਰੰਗ ਵੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ, ਆਓ ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਗੱਲਾਂ ਸੱਚ ਲਿਖੇ ਮੁੰਡਾ ਪਿੰਡ ਲੋਪੋਂ ਵਾਲਾ, ਵੀ ਨਾਮ ਜੱਗ ਤੇ।
ਕਹਿੰਦੇ 5 ਫੁੱਟੇ ਕੱਪ ਦੇ ਨਾਲ ਇਸੇ ਖੇਡ ਮੇਲੇ ਦੇ ਕਹਿੰਦੇ ਕੀਤਾ ਜਾਵੇਗਾ। ਮਹਿੰਦੀਪੁਰੀਏ ਕਹਿੰਦੇ ਭਰਾ ਏ ਸਾਡਾ, ਨਾਲ ਸਰੀ USA ਵੱਲੋਂ ਅਮਨ ਮਹਿੰਦੀਪੁਰ ਦਾ ਸਨਮਾਨ ਜਿਹੜਾ ਕਹਿੰਦੇ ਮੇਰੇ ਵੀਰੋ LED TV ਦੇ ਨਾਲ ਕੀਤਾ ਜਾਣਾ ਹੈ। ਇੱਕ ਤਾੜੀ ਮਾਰ ਦਿਓ ਜ਼ੋਰਦਾਰ ਮੇਰੇ ਪੰਜਾਬੀ ਵੀਰੋ।
ਕਿਆ ਬਾਤ ਹੈ ਮੇਰੇ ਵੀਰੋ, ਵੱਡੀ LED ਦਿੱਤੀ ਜਾਣੀ ਅੱਜ ਮਾਨ ਸਨਮਾਨ ਦੇ ਵਿੱਚ ਅਮਨੇ ਨੂੰ, ਤੇ ਨਾਲ ਕਹਿੰਦੇ ਆਂਡੀ ਦਾ ਸਨਮਾਨ ਮੇਰੇ ਵੀਰੋ। ਅੱਜ ਕਹਿੰਦੇ ਸਿਲਵਰ ਚੈਨ ਪਾ ਕੇ ਵੱਡੇ ਪੱਧਰ ਤੇ ਮਾਨ ਹੋਣਗੇ, ਨਾਲ ਕਹਿੰਦੇ ਆਪਣੇ ਲੱਕੀ ਦਾ ਮਾਣ ਵੀ ਹੋਊਗਾ ਅੱਜ। ਲਓ ਸਾਹਮਣੇ ਬਾਲ ਪਾਉਣ ਲਈ ਫੇਰ ਮੁਬਾਰਕਪੁਰੀਆ ਗੈਰੀ ਤੇ ਬਿੱਟੂ ਟੱਕਰ ਵੱਡੀ ਬੱਲੇ।
ਬਿੱਟੂ ਗੁੱਜਰ, ਬਿੱਟੂ ਗੁੱਜਰ, ਬਿੱਟੂ ਗੁੱਜਰ ਆਇਆ ਹੋਇਆ ਹੈ ਮਹਿੰਦੀਪੁਰੀਆ।
ਆ ਬਿੱਟੂ ਗੁੱਜਰ ਕਹਿੰਦੇ ਅੱਜ ਪਟਾਕੇ ਪਾਉਂਦਾ ਮੇਰੇ ਵੀਰੋ।
ਆਓ ਖੇਡ ਮੈਦਾਨ ਦੇ ਵਿੱਚ ਕਹਿੰਦੇ 6 ਸਕੋਰ ਦੇ ਵਾਧੇ
ਔਰ 6-6 ਓਵਰਾਂ ਦਾ ਮੈਚ ਕਹਿੰਦੇ ਸੁਪਰ ਡੁਪਰ ਫਾਈਨਲ ਆਈ ਦੇ ਕਹਿੰਦੇ ਵੱਡੇ ਕੱਪ ਦਾ ਮੇਰੇ ਵੀਰੋ।
ਵੀ ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ।
ਆਓ ਬਾਹਰ ਬੈਠੇ ਲੋਕੀ ਕਹਿੰਦੇ ਤਿਆਰ ਹੈ ਮੇਰੇ ਮਿੱਤਰੋ, ਆ ਲੱਗਿਆ ਹੋਇਆ ਜ਼ੋਰ।
ਏ ਠਾ ਠਾ ਠਾ
ਏ ਠਾ
ਠਾ ਠਾ ਹੋਈ ਪਈ ਹੈ।
ਠਾ ਹੋਈ ਪਈ ਆ।
ਆਓ ਸਿਰਾ ਹੋਇਆ ਪਿਆ ਵੀਰੇ, ਅੱਜ ਤੇ ਸਿਰਾ ਹੋਇਆ ਪਿਆ, ਅੱਜ ਤੇ ਤਾੜ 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 ਹੋਈ ਪਈ ਹੈ। ਆਓ ਸਾਹਮਣੇ ਕਹਿੰਦੇ ਬਾਲ ਜਿਹੜੀ ਫੇਰ ਪੈਂਦੀ ਹੈ। ਆਓ ਖੇਡ ਮੈਦਾਨ ਦੇ ਵਿੱਚ ਔਰ ਇੱਕ ਸਕੋਰ ਜਿਹੜਾ ਮੁੰਡਿਆਂ ਨੇ ਕਹਿੰਦੇ ਜੋੜ ਦਿੱਤਾ ਮੇਰੇ ਵੀਰ। ਫਾਈਨਲ ਮੈਚ ਚੱਲਦਾ, ਓਵਰ ਜਿਹੜਾ ਸਮਾਪਤ ਹੈ ਤੇ ਪਰ ਇਧਰਲੇ ਪਾਸੇ ਟੱਕਰ ਵੇਖਣ ਵਾਲੀ ਹੈ। ਆਓ ਖੇਡ ਮੈਦਾਨ ਦੇ ਵਿੱਚ
ਲਾ ਬਾਲ ਵਾਈਟ ਦੇ ਕਹਿੰਦੇ ਇਸ਼ਾਰੇ ਜਿਹੜੇ ਹੋ ਗਿਆ ਵੀ ਮੁੱਲ ਪੈਣ ਸ਼ਰੀਰਾਂ ਦੇ,
ਵੀ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ
ਆਓ ਧੰਨ ਜ਼ੋਰ ਜਵਾਨਾਂ ਦਾ,
ਵੀ ਲੈ ਜਾਣ ਭਰਿਆ ਮੇਲਾ ਲੁੱਟ ਕੇ, ਆਓ ਕਰ ਹੀ ਜਾਂਦੇ ਨੇ ਮਨ ਮਾਨੀ
ਵੀ ਇਹ ਅੜੀਅਲ ਘੋੜੇ ਨੇ, ਆਓ ਰਾਜੇ ਖੇਲੇ ਹੱਟ ਪਾਸੇ ਭੰਗੜੇ ਪਾਉਂਦੀ ਫਿਰੇ ਜਵਾਨੀ,
ਲੁੰਡੀਆਂ ਲੁੰਡੀਆਂ ਆਓ ਭੰਗੜੇ ਪਾਉਂਦੀ ਫਿਰੇ ਜਵਾਨੀ।
ਆਓ ਸਾਹਮਣੇ ਜੁੜ ਗਏ ਕਹਿੰਦੇ ਮੇਰੇ ਵੀਰੋ ਚਾਰ ਖੇਡ ਮੈਦਾਨ ਦੇ ਵਿੱਚ ਮੇਲਾ ਕਹਿੰਦੇ ਸਿਰੇ ਦਾ ਹੈ ਜੇਠੂ ਮਜ਼ਾਰੇ ਦਾ ਕਹਿੰਦੇ ਮੇਰੇ ਵੀਰੋ ਵੱਡਾ ਕੱਪ ਕਹਿੰਦੇ ਹੋ ਨਿਬੜਿਆ। ਔਰ ਕਹਿੰਦੇ 20 ਕੀ 22 ਅੱਜ 23 ਤਰੀਕ ਆ ਤੇ ਲਾਸਟ ਡੇ ਖੇਡਿਆ ਜਾ ਰਿਹਾ ਮੇਰੇ ਵੀਰੋ ਸੁਪਰ ਡੁਪਰ ਫਾਈਨਲ 21,000 15,000।
ਪਰ ਇਧਰਲੇ ਪਾਸੇ ਟੱਕਰ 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 ਟੱਕਰ, ਭੱਜ ਗਿਆ ਪਾਸੇ ਕੁਤਬੇ ਵਾਲੀਆ, ਭੱਜ ਗਿਆ ਪਾਸੇ ਕੁਤਬੇ ਵਾਲੀਆ।
ਬੱਲੇ ਆਓ ਸਾਹਮਣੇ ਸਾਹਮਣੇ ਐਨ ਵੇਖ ਲਾ ਮਹਿੰਦੀਪੁਰੀ ਖੜਾ, ਡਰ ਲੱਗਦਾ।
ਇਹ ਗੁੱਜਰ ਹੈ ਗੁੱਜਰ, ਬਿੱਟੂ ਗੁੱਜਰ ਕਹਿੰਦੀ ਹੈ ਦੁਨੀਆ ਵੀ ਅੱਲਾਹੂ ਦਾ ਆਵਾਜ਼ਾਂ ਆਵੇ,
ਆਓ ਕੁੱਲੀ ਨੀ ਫਕੀਰ ਦੀ ਵਿੱਚੋਂ,
ਵੀ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ।
ਆਓ ਸੱਚੇ ਦਿਲੋਂ ਵੇਖ ਮੰਗ ਕੇ।
ਆਹ ਟੱਕਰ ਕਹਿੰਦੇ ਵੇਖਣ ਵਾਲੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਇੱਥੇ ਇੱਥੇ ਰੱਖ, ਅੱਜ ਨਹੀਂ
ਮਹਿੰਦੀਪੁਰੀਆ, ਵੇਖ ਲੈ ਕੁੱਤਬੇ ਵਾਲੀਆ ਹੱਸਦਾ, ਕਹਿੰਦਾ ਮਾੜਿਆਂ ਨੂੰ ਮਾਰੇ ਹੋਣਗੇ, ਮਾੜਿਆਂ ਨੂੰ ਮਾਰੇ ਹੋਣਗੇ, ਅੱਜ ਛੱਕਾ ਨਹੀਂ ਖਾਂਦਾ, ਅੱਜ ਛੱਕਾ ਨਹੀਂ ਖਾਂਦਾ।
ਅੱਜ ਨਹੀਂ ਨਾ ਜਾਂਦਾ। ਆ ਹੋ ਜਾ ਫਿੱਟ, ਹੋ ਜਾ ਫਿੱਟ ਮਹਿੰਦੀਪੁਰੀਆ, ਆ ਬੱਲੇ ਬੱਲੇ ਕਰਾਉਣੀ ਪੈਣੀ ਆ ਹੁਣ। ਏ ਬੱਲੇ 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 ਬੱਲੇ, ਵਾਈਡ।
ਵਾਈਡ। ਆਓ ਖੇਡ ਮੈਦਾਨ ਦੇ ਵਿੱਚ।
ਆਹ ਬਾਲ ਵਾਈਡ ਦੇ ਕਹਿੰਦੇ ਇਸ਼ਾਰੇ ਜਿਹੜੇ ਹੋ ਗਏ ਮੇਰੇ ਵੀਰੋ।
ਪਿਆਰ ਹੈ ਔਰ ਦੂਜੇ ਪਾਸੇ ਕਹਿੰਦੇ ਬਿੱਟੂ ਮਹਿੰਦੀਪੁਰੀਆ।
ਏ ਜਾ।
ਆਓ ਕੀ ਬਾਤ ਹੈ, ਆਓ ਸਿਰਾ ਗੱਭਰੂਆ, ਸਿਰਾ ਗੱਭਰੂਆ। ਪਰ ਇਧਰਲੇ ਪਾਸੇ ਆਓ ਦੋ ਸਕੋਰ ਦੇ ਵਾਧੇ ਹੋ ਗਏ ਆ।
ਲਾ ਦੋ ਜੁੜ ਗਿਆ ਮੇਰੇ ਵੀਰੋ।
ਉਧਰਲੇ ਪਾਸੇ ਇੰਦਰ ਵੀ ਆਇਆ ਹੈ ਭਰਾ, ਕਹਿੰਦੇ ਮੇਰੇ ਵੀਰੋ ਪੁਰਤਗਾਲ ਵਾਲਾ, ਮਹਿੰਦੀਪੁਰ ਦੀ ਟੀਮ ਦੀ ਕਹਿੰਦੇ ਮੇਰੇ ਵੀਰੋ ਵੱਡੀ ਸਪੋਰਟ ਕਰਦਾ ਤੇ ਤਨਵੀਰ ਨੂੰ ਕਹਿੰਦੇ ਭਰਾ ਮੰਨਦਾ। ਉਹ ਦਿਲੋਂ ਕਹਿੰਦੇ ਧੰਨਵਾਦ ਆ ਸਾਡੇ ਵੀਰ ਦਾ। ਪਰ ਬਾਲ ਇਧਰਲੇ ਪਾਸੇ।
ਲਾ ਬਿੱਟੂ, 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 ਮੋੜਦਾ, ਮੋੜਦਾ, ਮੋੜਦਾ ਮਹਿੰਦੀਪੁਰੀਆ।
ਜਾਂਦਾ ਦੱਬੇ ਦੱਬੇ ਪੈਰੀ।
ਵੀ ਆ ਜਾਂਦੀ ਆ ਅਚਾਨਕ ਪਿੰਡ ਨੂੰ ਸੜਕ ਸੋਹਣਿਆ ਵੇ।
ਵੀ ਪੈਂਦਾ ਪੈਂਦਾ ਪੈ ਜਾਂਦਾ ਏ
ਫਰਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਏ
ਫਰਕ ਸੋਹਣਿਆ ਵੇ। ਫਰਕ ਤਾਂ ਕਹਿੰਦੇ ਪੈ ਹੀ ਜਾਂਦਾ ਭਾਵੇਂ ਰਿਸ਼ਤਿਆਂ ਦੀ। ਧੰਨਵਾਦ ਹੈ। ਲਓ ਸਾਹਮਣੇ ਪੈਂਦੀ ਬਾਲ ਇਧਰਲੇ ਪਾਸੇ।
ਆ ਬੱਲੇ,
ਆਓ ਜੁੜ ਗਏ ਛੇ।
ਵੱਜ ਗਿਆ, ਵੱਜ ਗਿਆ 200 ਦਾ ਛੱਕਾ ਕਰੇ ਗੁਰੀ ਦਾ। ਆਹ ਲੱਕੀ ਹੁਣੀ ਕਹਿੰਦੇ ਆ ਮਾਣ ਕਰਾਂਗੇ ਨੌਜਵਾਨ ਗੱਲਾਂ ਕਦੇ ਹੋਣਗੀਆਂ ਮੇਰੇ ਵੀਰੋ, ਚਰਚਾ ਕਦੇ ਹੋਈ ਪਈ ਹੈ, ਮੇਲਾ ਕਦੇ ਗੂੰਜ ਉੱਠਿਆ ਆ, ਚਰਚਾ ਹੋਈ ਪਈ ਹੈ ਇਹਦੇ ਵੱਡੇ ਕੱਪ ਦੀ। ਲੜੀ ਕੁੱਤਵੇ ਵਾਲੀਓ, ਉਹ ਪਾਰੇ ਸਿਰੇ ਦੀਆਂ ਬਾਲਾਂ ਨੌਜਵਾਨ।
ਆਓ ਨਜ਼ਾਰਾ ਤੇ ਫੇਰ ਆਉਣ ਵਾਲਾ ਵੀ ਕੁੱਤਬੇ ਵਾਲਾ। ਲਓ ਖੇਡ ਮੈਦਾਨ ਦੇ ਵਿੱਚ ਪੈਂਦੀ ਬਾਲ, ਪਰ ਇਧਰਲੇ ਪਾਸੇ।
ਆਓ ਕਿਆ ਬਾਤ ਹੈ, ਕਿਆ ਬਾਤ ਹੈ, ਤਾੜੀਆਂ ਮਾਰ ਦਿਓ ਯਾਰ ਗੁਰੀ ਦੇ ਨਾਂ ਤੇ ਜ਼ੋਰਦਾਰ।
ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਆ ਮੁੰਡੇ ਕਿਤੇ ਬਹਿ ਜਾ ਬਹਿ ਜਾ ਕਰਵਾ ਗਏ ਮੇਰੇ ਵੀਰੋ।
ਕਿੰਨੇ ਬਣ ਗਏ ਵੀਰੇ? ਕਹਿੰਦੇ ਸਨਮਾਨ ਕੀਤਾ ਜਾਣਾ, ਚਰਚੇ ਕਹਿੰਦੇ ਹੁੰਦੇ ਆ, ਪਰ ਪੈਂਦੀ ਬਾਲ, ਉਹ ਖਿਡਾਰੀ ਕਹਿੰਦੇ ਆਊਟ ਹੋ ਕੇ ਵਾਪਸ ਆਏ। ਆਓ ਜੀ ਅਗਲਾ ਬੱਲੇਬਾਜ਼।
ਆਓ ਜੀ ਭੱਜ ਗਏ, ਆਓ ਮੇਰਾ ਭਰਾ ਬਣ ਗਏ।
ਆਹ ਮੁੰਡਾ ਕਹਿੰਦੇ ਮੇਰੇ ਵੀਰੋ ਮੁਬਾਰਕਪੁਰੀਆ ਸਿਰਾ ਕਰਵਾ ਗਿਆ ਹੈ।
ਲਾ ਮੁੰਡਾ ਕਹਿੰਦੇ ਸਿਰਾ ਲਾ ਗਿਆ ਮੇਰੇ ਵੀਰੋ, ਬਹਿ ਜਾ ਬਹਿ ਜਾ ਕਰਾ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਆਓ ਬਹਿ ਜਾ, ਬਹਿ ਜਾ, ਬਹਿ ਜਾ ਕਹਿੰਦੇ ਕਰਵਾ ਦਿੱਤੀ ਹੈ।
ਲਾਓ ਆ ਗਿਆ ਕਰੇ ਤਨਵੀਰ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਆਓ ਤਨਵੀਰ ਮਹਿੰਦੀਪੁਰੀਆ ਮੁੰਡਾ ਕਹਿੰਦੇ ਆ ਗਿਆ ਹੈ।
ਆਓ ਗੱਲਬਾਤ ਕਰੇ ਲੱਗੀ ਹੋਈ ਹੈ ਟਿਕਾਣੇ ਆਈ ਦੇ ਕਿਤੇ ਵੱਡੇ ਕੱਪ ਦੀ ਮੇਰੇ ਵੀਰੋ, ਸਵਾਦ ਕਰੇ ਵਧਿਆ ਹੋਇਆ ਹੈ, ਰੌਣਕ ਦੇ ਬਹਾਰ ਜਿਹੜੀ ਕਰੇ ਲੱਗੀ ਹੋਈ ਹੈ ਮੇਰੇ ਵੀਰੋ।
ਆਓ ਚਰਚੇ ਕਹਿੰਦੇ ਹੁੰਦੇ, ਆਉਂਦਿਆਂ ਸਾਰ ਕਹਿੰਦੇ ਤਾੜ ਤਾੜ ਕਰਾਤੀ ਹੈ, ਆਉਂਦਿਆਂ ਸਾਰ।
ਕਹਿੰਦੇ ਤਾੜ ਤਾੜ ਕਰਾਤੀ ਆ ਮੁੰਡੇ ਨੇ।
ਆਓ ਤਨਵੀਰ ਆ ਮੇਰੇ ਵੀਰੋ, ਅੱਜ ਕਹਿੰਦੇ ਮਹਿੰਦੀਪੁਰੀਆਂ ਨੂੰ ਦੋ ਖਿਡਾਰੀਆਂ ਦੇ ਕਹਿੰਦੇ ਮਾਨ ਸਨਮਾਨ ਕੱਪਾਂ ਦੇ ਨਾਲ, ਚਾਂਦੀ ਦੀਆਂ ਚੇਨਾਂ ਨਾਲ, ਇੱਕ ਨੂੰ ਕਹਿੰਦੇ ਮੇਰੇ ਵੀਰੋ LED ਦਿੱਤੀ ਜਾਊਗੀ ਅੱਜ। ਆਓ ਕਹਿੰਦੇ ਧੰਨਵਾਦ ਹੈ, ਪਰ ਸਾਹਮਣੇ ਜੁੜ ਗਏ ਦੋ।
ਆਓ ਖੇਡ ਮੈਦਾਨ ਦੇ ਵਿੱਚ ਦੋ ਸਕੋਰ ਦੇ ਕ੍ਰਿਕਟ ਦਾ ਕਰੇਜ,
ਅੱਜ ਕੱਲ ਵੱਧ ਗਿਆ ਕਾਸਕੋ ਦਾ ਕਰੇਜ।
ਵੀ ਗੱਲ 16 ਆਨੇ
ਸੱਚ ਮਿੱਤਰੋ,
ਏ ਕਮਾਲ।
ਓਏ ਤਾੜੀਓ
ਜ਼ੋਰਦਾਰ ਤਾੜੀਆਂ ਜ਼ੋਰਦਾਰ ਮਾਰ ਦਿਓ।
ਪੈ ਗਏ ਬਿਨਾਂ ਢੋਲ ਤੋਂ ਭੰਗੜੇ, ਲੋਕੀ ਵੇਖਣ ਖੜ ਖੜ ਕੇ।
ਵੀ ਨਵੇਂ ਪਿੰਡੀਆ ਰਾਜਾ ਖੇਲਾ ਲਿਖਦਾ, ਗੱਲਾਂ ਕੋਕੇ ਜੜ ਜੜ ਕੇ।
ਆਓ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਆਓ ਕਮਾਲ ਹੋ ਗਈ ਹੈ ਮੇਰੇ ਵੀਰੋ, ਗੁਰੀ ਕਹਿੰਦੇ ਕਮਾਲ ਕਰ ਰਿਹਾ, ਇੰਦਰ ਪੁਰਤਗਾਲ ਵਾਲਾ ਕਹਿੰਦਾ ਤੇ ਕਹਿੰਦੇ ਤਨਵੀਰ ਦਾ ਹਰ ਇੱਕ ਛੱਕਾ ਇੱਕ ਇੱਕ ਸੌ ਦਾ ਵੱਡਾ ਮਾਨ ਸਨਮਾਨ ਕੀਤਾ ਜਾਊਗਾ। ਨਾਲ ਕਹਿੰਦੇ ਮੇਰੇ ਵੀਰੋ ਲੱਕੀ ਹੁਣੀ ਭਰਾ ਨੇ।
ਪਾਉਣ ਦੇ ਲਈ ਖਿਡਾਰੀ ਫੇਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ। ਆਓ ਬੱਲੇ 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 ਬੱਲੇ, 9 9 9 9 9 ਹੋ ਗਈ ਹੈ।
ਆਓ 9 ਬਾਲ ਹੋ ਗਈ ਤੇ ਇੱਕ ਜੁੜ ਗਿਆ, ਦੋ ਜੁੜ ਗਏ ਮੇਰੇ ਵੀਰੋ, ਸਿੰਗਲ ਤੇ 9 2।
ਆ ਬਿਨਾਂ ਬਾਲ ਤੋਂ ਕਹਿੰਦੇ ਦੋ ਜੁੜ ਗਿਆ, ਬਿਨਾਂ ਬਾਲ ਤੋਂ ਦੋ ਜੁੜ ਗਏ ਆਏ। ਲਓ ਸਾਹਮਣੇ ਮੁੰਡਾ ਬਾਲ ਪਾਉਣ ਦੇ ਲਈ ਫੇਰ।
ਲਾ ਟਾਈਗਰ ਕਹਿੰਦੇ ਫੇਰ ਤਿਆਰ ਆ ਮੇਰੇ ਵੀਰੋ, ਤਨਵੀਰ ਉਹ ਫਿੱਟ ਹੋਣਾ ਜਾਂਦਾ।
ਆਓ ਗੱਲ ਤੇ ਫੇਰ ਬਣਨੀ ਆ, ਫਿੱਟ ਹੋਣਾ ਪੈਣਾ।
ਆਓ ਪੁਰਤਗਾਲ ਵਾਲਾ ਕਹਿੰਦਾ ਇੱਕ ਇੱਕ ਸੌ ਨਹੀਂ 2-200 ਕਰ ਦਿਓ।
ਪਰ ਇਧਰਲੇ ਪਾਸੇ ਆ ਮੁੰਡਾ ਕਹਿੰਦੇ ਕੁਤਬੇ ਵਾਲੀ ਆ, ਅੱਜ ਗੁੰਦ ਗੁੰਦ ਕੇ ਬਾਲਾਂ ਪਾਉਂਦਾ ਹੈ ਵੀ ਪੈਂਦੀਆਂ ਨੇ ਬਾਲਾਂ ਯਾਰੋ ਚੜ ਚੜ ਕੇ,
ਵੇਖਦਾ ਜਮਾਨਾ ਅੱਜ ਖੜ ਖੜ ਕੇ,
ਵੀ ਮਾਰਦੇ ਨੇ ਛਿੱਕੇ ਭੈੜੇ।
ਆੜੇ ਅੜ ਕੇ।
ਆਓ ਪੈਂਦੀਆਂ ਨੇ ਬਾਲਾਂ ਯਾਰੋ ਚੜ ਚੜ ਕੇ।
ਆ ਚੱਕਾ ਆ ਆ
ਕਿਆ ਬਾਤ ਹੈ, ਆਓ ਕਿਆ ਬਾਤ ਹੈ, ਕਿਆ ਬਾਤ ਹੈ ਓਏ।
4 ਓਵਰ,
ਦੱਸੋ ਜੀ ਕਿੰਨੇ ਬਣ ਗਏ? ਹੁੰਦੀ ਹੈ ਪੈਂਦੀ ਬਾਲ ਔਰ ਇੱਕ ਸਿੰਗਲ ਸਕੋਰ ਦੇ ਵਾਅਦੇ ਜਿਹੜੇ ਖਿਡਾਰੀ ਨੇ ਕਹਿੰਦੇ ਇਸ ਲਈ ਕਰ ਦਿੱਤੇ ਹੈ।
ਕਿਆ ਬਾਤ ਹੈ ਗੱਲਾਂ।
ਸਾਹਮਣੇ ਕਿਹੜੇ ਬਾਲ,
ਏ ਚੱਕਾ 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 ਚੱਕ,
ਆਓ ਹੁੰਦੇ ਆ ਨਵੇੜੇ, ਹੁੰਦੇ ਆ ਨਵੇੜੇ,
ਆਓ ਵੇਖ, ਆਓ ਵੇਖ,
ਅੱਜ ਹੁੰਦੇ ਆ ਨਵੇੜੇ। ਆਓ ਵੇਖ ਲਾ ਇਹ ਟਾਈਗਰਾ ਹੱਥਾਂ ਨੂੰ ਮਿੱਟੀ ਲਾਉਂਦਾ, ਵੇਖ ਲਾ, ਆਓ ਵੇਖ ਲਾ ਹੱਥਾਂ ਨੂੰ ਮਿੱਟੀ ਲਾਉਂਦਾ ਤੇ ਬੱਲੇ ਬੱਲੇ ਕਰਾਉਂਦਾ। ਲਓ ਸਾਹਮਣੇ ਮੁੰਡਾ ਬਾਲ ਪਾਉਣ ਦੇ ਲਈ ਕਹਿੰਦੇ ਫੇਰ ਜਿਹੜਾ ਤਿਆਰ ਬਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ ਬਾਲਾਂ ਪੈਂਦੀਆਂ। ਦੂਜੇ ਪਾਸੇ ਫੇਰ ਟਾਈਗਰ ਟਾਈਗਰ ਟਾਈਗਰ, ਆਓ ਸਾਹਮਣੇ ਆ ਗਿਆ ਬੇਟਾ ਬੇਟਾ।
ਆਓ ਸਾਹਮਣੇ ਸਾਹਮਣੇ ਕਹਿੰਦੇ ਕਮਾਲ ਜਿਹੜੀ ਹੋ ਗਈ ਮੇਰੇ ਵੀਰੋ, ਖੇਡ ਦੇ ਕਹਿੰਦੇ ਮੈਦਾਨ ਦੇ ਅੰਦਰ ਕਮਾਲ ਕਦੇ ਹੋ ਗਈ ਹੈ। ਮੈਚ ਕਦੇ ਖੜਕੇ ਦੜਕੇ ਵਾਲਾ ਜਿਹੜਾ ਕਦੇ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ। ਆਹ ਚਰਚਾ ਕਦੇ ਹੋ ਰਹੀ ਹੈ, ਕੰਮ ਕਦੇ ਜੱਜੋ ਜਿਹਾ ਹੋ ਰਿਹਾ, ਬਾਲ ਪਾਉਣ ਦੇ ਲਈ ਕਦੇ ਫੇਰ ਆਹ ਚੋਬਰ ਕਦੇ ਤਿਆਰ ਲੱਗਿਆ ਹੋਇਆ ਜ਼ੋਰ।
ਪੱਲੀ ਗੈਂਗ, ਪੱਲੀ ਗੈਂਗ, ਪੱਲੀ ਗੈਂਗ।
ਪੱਲੀ ਗੈਂਗ ਵਾਲੇ ਆਏ ਹੋਏ ਆ, ਪੱਲੀ ਗੈਂਗ ਵਾਲੇ ਆਏ ਹੋਏ ਆ, ਪੱਲੀ ਗੈਂਗ ਵਾਲੇ ਆਏ ਹੋਏ ਆ।
ਆਓ ਵੇਖ ਲਾ ਵੀ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ,
ਵੀ ਘੜਿਆ ਚਨਾ ਤੋਂ ਮੈਨੂੰ ਲਾਵੇ ਪਾਰ ਵੇ,
ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ,
ਵੀ ਘੜਿਆ ਚਨਾ ਤੋਂ ਮੈਨੂੰ ਇਹਨੂੰ ਟੈਂਟ ਦਾ ਪਰਦਾ ਖੋਲ ਕੇ ਦੇ ਦਿਓ।
ਲਾਵੇ ਪਾਰ ਵੇ। ਹਾਂ, ਇਹਨੂੰ ਐ ਕਰੋ, ਇਟਲੀ ਵਾਲਾ ਫੜਾ ਦਿਓ ਖੋਲ ਕੇ ਹੋਣਾ ਝੰਡਾ।
ਹਾਂ, ਝੰਡਾ ਦੇ ਦਿਓ ਖੋਲ ਕੇ। ਹਾਂ, ਫੇਰ ਫੜਨੀਆਂ ਕੈਚ ਨੇ। ਹਾਂ, ਹੱਥਾਂ ਦਾ ਕੈਚ ਨਹੀਂ ਫੜਦਾ ਪਤੰਦਰ, ਕਿਉਂਕਿ ਇਹ ਪੱਲੀ ਗੈਂਗ ਵਾਲੇ ਐ।
ਹਾਂ, ਇਹ ਸਾਰੇ ਕੋਲੇ ਆ। ਹਾਂ, ਇਹ ਹੋਰ ਛੱਡੋ ਕੈਚ ਆ, ਇੱਕ ਨਹੀਂ ਛੱਡੀ ਚਲੋ ਬਿੱਟੂ।
ਹਾਂ, ਇੱਕ ਨਹੀਂ, ਤਿੰਨ ਚਾਰ ਛੱਡੋ, ਤਿੰਨ ਚਾਰ ਕੈਚ ਛੱਡੋ। ਹਾਂ, ਲੈ ਵੀ ਤਨਵੀਰ ਪਾਣੀ ਪੀਣਾ, ਉਹ ਕਹਿੰਦਾ ਹੁਣ ਨਹੀਂ ਪੀਣਾ, ਹੁਣ ਨਹੀਂ ਪੀਣਾ ਪਾਣੀ।
ਹਾਂ, ਲੱਗੀ ਲੱਗੀ। ਹਾਂ, ਦੇਖ ਲੈ।
ਹਾਂ, ਕਿਆ ਬਾਤ ਹੈ, ਹੋਰ ਛੱਡੋ ਕੈਚ। ਮੌਕਾ ਤੇ ਕੋਈ ਮਿਲਦਾ ਹੁੰਦਾ ਹੈ।
ਆਓ ਸਾਹਮਣੇ ਸਾਹਮਣੇ ਬਾਕੇ ਬਾਕੇ ਐਨ ਚਰਚਾ ਹੋ ਗਈ ਐ। ਗੱਲ ਕਹਿੰਦੇ ਲੱਗੀ ਟਿਕਾਣੇ, ਮੈਚ ਕਹਿੰਦੇ ਖੜਕ ਗਿਆ ਸਾਰਾ। ਆ ਸਾਹਮਣੇ ਬਾਲ ਫੇਰ ਮੁੰਡਾ ਕਹਿੰਦੇ ਗੁਰੀ ਮਹਿੰਦੀਪੁਰੀ ਆ।
ਆਓ ਸਾਹਮਣੇ ਕਹਿੰਦੇ ਤਿਆਰ ਬਰ ਤਿਆਰ ਹੈ।
ਓਏ ਕੋਤਵਿਆਰੀ ਆ, ਰੰਗਾਂ ਚ ਰੰਗਾਂ ਚ ਰੰਗਾਂ
ਏ ਏ ਏ ਛਾ ਏ
ਇੱਥੇ, ਉੱਥੇ, ਇੱਧਰ, ਉਧਰ,
ਜਿੱਧਰ ਮਰਜ਼ੀ ਰੱਖੋ, ਇਹਨੂੰ ਬਾਹਰ ਹੀ ਰੱਖੋ, ਇਹਨੂੰ ਬਾਹਰ ਹੀ ਰੱਖੋ।
ਬਾਹਰ ਹੀ ਰੱਖੋ, ਇਹਨੂੰ ਬਾਹਰ ਹੀ ਰੱਖੋ। ਹੋਰ ਛੱਡੋ ਕੈਚ, ਹੋਰ ਛੱਡੋ ਕੈਚ, ਹੋਰ ਛੱਡੋ ਕੈਚ।
ਤਨਵੀਰ ਪਾਣੀ ਪੀਣਾ, ਉਹ ਕਹਿੰਦਾ ਨਹੀਂ ਪੀਣਾ, ਹੁਣ ਨਹੀਂ ਪੀਣਾ।
ਆ ਉਹ ਕਹਿੰਦਾ ਹਿੱਲ ਭਾਲਦਾ ਮੁੰਡਾ।
ਹੁਣ ਹਿੱਲ ਨੇ ਵੀ ਅਸਰ ਨਹੀਂ ਕਰਨਾ। ਉਹ ਇੱਕ ਆ ਕੈਚ ਨੇ 6000 ਦਾ ਫਰਕ ਪਾ ਜਾਣਾ।
ਹਾਂ, ਦੇਖ ਲੋ,
ਆ ਕੈਚ ਨੇ ਤਨਵੀਰ,
6-7 ਹਜ਼ਾਰ ਦਾ ਫਰਕ ਪਊਗਾ ਤੇ ਗੱਲ ਕਹਿੰਦੇ 21 ਤੇ 15 ਤੇ ਮੁੱਕੂ ਆ ਕੇ। ਆਹ ਸਾਹਮਣੇ ਦੱਸੋ ਕਿੰਨੇ ਬਣ ਗਏ?
ਦੱਸੋ ਜੀ ਕਿੰਨੇ ਬਣ ਗਏ? 68, 68 ਬਣ ਗਏ। ਹਾਂ, 68 ਬਣ ਗਏ, 68 ਬਣ ਗਏ। ਖੇਡ ਮੈਦਾਨ ਦੇ ਵਿੱਚ ਤਿੰਨ ਓਵਰ ਤੇ 68। ਚੌਥੇ ਓਵਰ ਦੀਆਂ ਬਾਲਾਂ ਮਹਿੰਦੀਪੁਰੀਆ।
ਬਿੱਟੂ ਆ ਕਰ ਸਕਦਾ ਕੁਝ ਨਾ ਕੁਝ। ਇਹ ਆ ਜੋੜ ਕੇ ਦੋ।
ਲਾਓ ਸਾਹਮਣੇ ਕਹਿੰਦੇ ਦੋ ਸਕੋਰ ਦੇ ਵਾਧੇ ਜਿਹੜੇ ਇਸ ਵੇਲੇ ਕਹਿੰਦੇ ਹੋ ਚੁੱਕੇ ਆ।
ਆਹ 40 ਰਹਿ ਗਏ ਹੁਣ ਪੂਰੇ, 40 ਰਹਿ ਗਏ ਹੁਣ ਪੂਰੇ, 40 ਰਹਿ ਗਏ ਤਨਵੀਰ। ਇਹੋ ਜਿਹੇ ਮੌਕੇ ਰੋਜ਼ ਰੋਜ਼ ਨਹੀਂ ਆਉਂਦੇ ਨੌਜਵਾਨਾਂ। ਆ ਸਾਹਮਣੇ 40 ਰਹਿ ਗਏ ਹੁਣ, ਰਹਿੰਦੀਆਂ ਕਹਿੰਦੇ 18 ਦੇ ਵਿੱਚ। ਆ ਪੈਂਦੀ ਹੋਈ ਬਾਲ, ਲੱਗਿਆ ਹੈ ਜ਼ੋਰ।
ਲਾਓ ਸਾਹਮਣੇ ਕਹਿੰਦੇ ਮੇਰੇ ਵੀਰਾ ਮੁੰਡਾ ਇਸ ਵੇਲੇ ਸਿਰੇ ਦੀ ਬਾਲ ਪਾ ਗਿਆ ਹੈ। ਖੇਡ ਮੈਦਾਨ ਦੇ ਵਿੱਚ ਆਏ ਆ ਮੁੰਡਾ ਕਹਿੰਦੇ ਚੋਟੀ ਦੀ ਬਾਲ ਪਾ ਗਿਆ ਹੈ। ਬੜਾ ਸਿਰੇ ਦਾ ਮੈਚ ਆਉਣਾ ਹੁਣ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਗਲੀ ਬਾਲ ਪਾਉਣ ਦੇ ਲਈ ਫੇਰ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਬੱਲੇ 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 ਬੱਲੇ, ਆਓ ਸਾਹਮਣੇ,
ਆਓ ਸਾਹਮਣੇ, ਮੱਥਿਆ ਮੱਥਿਆ ਮੱਥਿਆ, ਦੱਸੋ ਕੀ ਹੋ ਗਿਆ ਹੈ? ਹਾਂ, ਤੇ ਲੱਗੀ ਹੋਈ ਹੈ ਟਿਕਾਣੇ। ਲਓ ਸਾਹਮਣੇ, ਕੀ ਬਾਤ ਹੈ।
ਆਓ ਆਓ ਬਿੱਟੂ,
ਵੱਡੀ ਵਿਕਟ ਦਾ ਪਤਨ ਹੋ ਗਿਆ। ਆਓ ਜੀ ਅਗਲਾ, ਆਓ ਭੱਜ ਕੇ ਕਿਰਾ ਜਲਦੀ।
ਆਓ ਕਮਾਲ ਕਹਿੰਦੇ ਕਰ ਦਿੱਤੀ।
ਹੁਣ ਹਲਕੀ ਹਲਕੀ ਤੇਜ਼ਾਬ ਬਣ ਲੱਗੀ। ਆ ਸਾਹਮਣੇ ਤਾੜੀਆਂ, ਤਾੜੀਆਂ,
ਤਾੜੀਆਂ ਜ਼ੋਰਦਾਰ, ਤਾੜੀਆਂ ਜ਼ੋਰਦਾਰ ਮਾਰ ਦਿਓ।
ਆਹ ਕੀ ਬਾਤ ਹੈ। ਬੁਲਟ ਛੱਡਤਾ ਉਹਨਾਂ ਨੇ, ਬੁਲਟ ਬੁਲਟ ਛੱਡਤਾ ਉਹਨਾਂ ਨੇ। ਹੋ ਕੁਝ। ਆਓ ਸਾਹਮਣੇ ਕਿਤੇ ਮੁਬਾਰਕਪੁਰੀਆ ਬੁਲਟ ਆ ਗਿਆ ਬਾਈਆਂ ਦਾ।
ਆਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਮੇਰੇ ਵੀਰ ਅਗਲੀ ਬਾਲ ਪਾਉਣ ਦੇ ਲਈ ਫੇਰ ਮਹਿੰਦੀਪੁਰੀਆ ਬਿੱਟੂ ਤਿਆਰ ਬਰ ਤਿਆਰ ਹੈ। ਮੁਬਾਰਕਪੁਰੀਏ ਛੱਕਾ ਨਾ ਮਾਰੋ ਓਏ, ਸਿੰਗਲ ਪਾ ਕੇ ਟਾਈਗਰ ਨੂੰ ਮੂਹਰੇ ਕਰੋ, ਗੱਲ ਫੇਰ ਬਣਨੀ ਹੈ, ਗੱਲ ਤੇ ਉਹ ਫੇਰ ਬਣਨੀ ਹੈ। ਇਹ ਆਓ ਸਾਹਮਣੇ,
ਓ ਯਾਰ ਹੈਟ੍ਰਿਕ ਕਰਦੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਕ ਗੱਲ ਆ ਦੱਸਿਆ, ਪਿੰਡ ਵਾਲਿਆਂ ਦਾ ਇੱਕ ਪਾਸਾ ਕਰਤਾ ਅੱਜ। ਆਓ ਵੇਖ ਲੈ ਮਹਿੰਦੀਪੁਰੀਏ ਨੇ ਇੱਕ ਪਾਸਾ ਕਰਤਾ ਮੁੰਡੇ ਨੇ। ਚਰਚਾ ਕਰੇ ਹੋ ਗਈ ਐ। ਆਓ ਜੀ ਅਗਲਾ ਭੱਜ ਕੇ ਜਲਦੀ ਦੇ ਨਾਲ।
ਕਿਆ ਬਾਤ ਹੈ, ਲਗਾਤਾਰ।
ਲਓ ਸਾਹਮਣੇ ਆ ਬਿੱਟੂ ਦੀਆਂ ਬਾਲਾਂ ਪੈ ਰਹੀਆਂ।
ਲਓ ਸਾਹਮਣੇ ਪੈਂਦੀ ਬਾਲ, ਕਿਆ ਬਾਤ ਹੈ ਮੇਰੇ ਵੀਰੋ, ਓਵਰ ਸਮਾਪਤ ਹੈ। ਮੈਚ ਦਾ ਪਾਸਾ ਕਹਿੰਦੇ ਕਲੀਅਰ ਕਰ ਦੇਣਾ ਹੈ। ਲਓ ਸਾਹਮਣੇ ਪੈਂਦੀ ਬਾਲ,
ਆਓ ਜੁੜ ਗਏ ਦੋ, ਰਹਿ ਗਏ 39 ਹੁਣ, ਰਹਿ ਗਏ 40 ਦੇ ਇੱਕ ਘੱਟ 39 ਹੁਣ। ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ 11 ਬਾਲਾਂ 39 ਰਹਿ ਗਏ ਹੁਣ, 11 ਬਾਲਾਂ
39 ਰਹਿ ਗਏ ਐ, 38, 37, 37 ਰਹਿ ਗਏ, 37 ਰਹਿ ਗਏ ਐ। ਲਓ ਸਾਹਮਣੇ ਮੇਰੇ ਵੀਰੋ ਬਾਲ ਪਾਉਣ ਲਈ ਕਹਿੰਦੇ ਫੇਰ ਆਓ ਖਿਡਾਰੀ ਤਿਆਰ ਬਰ ਤਿਆਰ ਹੈ।
ਲਓ ਸਾਹਮਣੇ ਮੇਰੇ ਵੀਰੋ ਮਹਿੰਦੀਪੁਰੀਆ ਕਹਿੰਦੇ ਗੁਰੀ ਬਾਲਾਂ ਪਾਉਂਦਾ ਹੈ। ਆਹ ਬਾਲ ਤੇ ਕਹਿੰਦੇ ਹੋ ਕੁਝ, ਆਹ ਬਾਲ ਤੇ ਖੜਕਾ ਖੜਕਾ ਖੜਕਾ,
ਆਓ ਸਿਰਾ ਹੋ ਗਿਆ,
ਓਏ ਵੱਜ ਗਿਆ ਛੱਕਾ,
ਆਓ ਸਿਰਾ ਹੋ ਗਿਆ, ਆਓ ਸਿਰਾ ਕਹਿੰਦੇ ਹੋ ਗਿਆ। ਲਓ ਖੇਡ ਮੈਦਾਨ ਦੇ ਵਿੱਚ
ਆਓ ਦੇਖ ਲਾ, ਦੇਖ ਲਾ ਕੁੱਤਬੇ ਵਾਲੀਆ ਰੰਗਾਂ ਤੇ ਅੱਜ ਕੁੱਤਬੇ ਵਾਲੀਓ।
ਆਓ ਰੰਗਾਂ ਦੇ ਵਿੱਚ ਹੈ ਕੁਤਬੇ ਵਾਲੀਆ, ਕਹਿੰਦੇ ਰੰਗਾਂ ਦੇ ਵਿੱਚ ਹੈ ਮੁੰਡਾ, ਕਹਿੰਦੇ ਬਹਿਰਾ ਬਹਿਰਾ ਕਰਵਾਉਂਦਾ। ਲਓ ਸਾਹਮਣੇ ਕਹਿੰਦੇ ਅਗਲੀ ਬਾਲ ਪਾਉਣ ਦੇ ਲਈ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ।
ਲਓ ਸਾਹਮਣੇ ਮੇਰੇ ਵੀਰੋ ਬਾਲ ਪਾਉਣ ਦੇ ਲਈ ਕਹਿੰਦੇ ਫੇਰ ਗੱਭਰੂ ਤਿਆਰ ਹੈ। ਮੈਚ ਕਹਿੰਦੇ ਹਾਲੇ ਦਰਜੇ ਦਾ ਆ, ਜ਼ੋਰ ਕਹਿੰਦੇ ਬਰਾਬਰ ਦਾ ਮੇਰੇ ਵੀਰੋ।
ਲੱਗਿਆ ਹੋਇਆ ਹੈ, ਚਰਚਾ ਕਦੇ ਹੋ ਰਹੀ ਹੈ ਆਏ ਦੇ ਕਦੇ ਵੱਡੇ ਕੱਪ ਦੀ ਮੇਰੇ ਵੀਰੋ। ਗੱਲਾਂ ਬਾਤਾਂ ਕਦੇ ਲੱਗੀਆਂ ਹੋਈਆਂ ਟਿਕਾਣੇ, ਮੇਲਾ ਕਦੇ ਟੌਪ ਦਾ ਹੈ। ਬਾਲ ਪਾਉਣ ਦੇ ਲਈ ਕਦੇ ਫੇਰ ਆਹ ਨੌਜਵਾਨ ਕਦੇ ਤਿਆਰ ਪਰ ਤਿਆਰ ਆ ਮੇਰੇ ਵੀਰੋ।
ਲਓ ਸਾਹਮਣੇ ਕਹਿੰਦੇ ਬਾਲ ਪਾਉਣ ਲਈ ਫੇਰ ਖਿਡਾਰੀ ਇਸ ਵੇਲੇ ਜਿਹੜਾ ਤਿਆਰ ਬਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ
ਬਈ ਵਾਹ, ਏ
ਏ ਠਾ ਏ ਠਾ ਏ ਠਾ ਠਾ
ਠਾ ਠਾ ਠਾ।
ਹੋਈ ਪਈ ਹੈ।
ਆਓ ਸਾਹਮਣੇ ਸਵਾਦ ਵੱਜਿਆ ਹੋਇਆ ਹੈ।
ਉਧਰਲੇ ਪਾਸੇ
ਆਓ ਵੇਖ ਲਾ ਵੀ ਸਿੱਧੀਆਂ ਤਾਰਾਂ ਜੁੜੀਆਂ ਹੋਈਆਂ ਮੇਰੇ ਵੀਰੋ।
ਕਿਆ ਬਾਤ ਹੈ, ਲੁਧਿਆਣੇ ਵਾਲੇ ਕਹਿੰਦੇ ਸਿੱਧੀਆਂ ਤਾਰਾਂ ਜੋੜੀ ਬੈਠੇ ਆ ਅੱਜ।
ਹਾਂ ਵੀ ਤਾਰ ਨਾਲ ਤਾਰ ਜਿੱਥੇ ਜੁੜ ਗਈ ਅੜਾਵਾਂਗੇ ਫਿਊਜ਼। ਆ ਸਾਹਮਣੇ ਬਾਲ ਫੇਰ।
ਆਹ ਮੁੰਡਾ ਕਹਿੰਦੇ ਪਾਉਣ ਲਈ ਤਿਆਰ ਬਰ ਤਿਆਰ ਹੈ।
ਆ ਕਹਿੰਦਾ ਵੀ ਹੁਣ ਤੇ ਆ ਗਿਆ ਨਿਬੜੇ ਛੇਤੀ ਛੇਤੀ ਕੰਮ।
ਹਾਂ, ਸਿੱਧਾ ਜਾ ਕੇ ਕਹਿੰਦਾ ਪਹਿਲਾਂ ਮੂੰਹ ਤੇ ਪਾਣੀ ਮਾਰਨਾ ਹੈ, ਹਾਂ ਫੇਰ ਦੇਖਣਾ ਹੈ ਵੀ ਦਿਨ ਹੈ ਜਾਂ ਰਾਤ ਹੈ।
ਇਹ ਹਾਂ ਓਏ ਤਾੜੀਆਂ,
ਏ ਹਾਏ ਓ ਮੇਰੇ ਰੱਬਾ, ਹੋ ਗਿਆ ਨਵੇੜੇ।
ਬਚ ਗਿਆ ਛੱਕਾ। ਆ ਕਿਆ ਬਾਤ ਹੈ।
ਹਰਪ੍ਰੀਤ ਜੁੜਿਆ ਹੋਇਆ ਲਾਈਵ, ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਹੈ। ਚਰਚੇ ਹੁੰਦੇ ਆ ਮੰਗੂਪੁਰੀਆ, ਓਏ ਚਰਚੇ ਹੁੰਦੇ ਆ ਨੌਜਵਾਨਾਂ ਖੇਡ ਮੈਦਾਨ ਦੇ ਵਿੱਚ, ਚਰਚੇ ਹੁੰਦੇ ਆ ਨੌਜਵਾਨਾਂ।
ਆਓ ਸਾਹਮਣੇ ਸਾਹਮਣੇ ਕਿਹੜੇ ਕਮਾਲ ਹੋਈ ਪਈ ਹੈ। ਮੈਚ ਕਹਿੰਦੇ ਖੜ ਕੇ ਲੜਕੇ ਵਾਲਾ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਹੈ ਦੋਨਾਂ ਟੀਮਾਂ ਦੇ ਕਿਹੜੇ ਦਰਮਿਆਨ ਕੰਮ ਕਹਿੰਦੇ ਜਿੱਦੋ ਜਿਹਾ ਹੋ ਰਿਹਾ ਹੈ। ਆਹ ਸਾਹਮਣੇ ਪੈਂਦੀ ਬਾਲ ਟਾਈਗਰ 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 ਟਾਈਗਰ।
ਏ ਏ ਏ ਬੱਲੇ ਬੱਲੇ ਬੱਲੇ, ਕੀ ਬਾਤ ਹੈ। ਏ ਛੱਕਾ, ਬੱਲੇ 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 ਬੱਲੇ।
ਏ ਕੈਚ ਤੇ ਮੈਚ ਸਾਰਾ।
ਆਓ ਸਾਹਮਣੇ
ਓਏ ਤਾੜੀਆਂ,
ਯਾਰ ਬਾਈ, ਜਿਹਨੂੰ ਜਿਹਨੂੰ ਟਾਈਗਰ ਦੀ ਖੇਡ ਵਧੀਆ ਲੱਗੀ ਤਾੜੀ ਮਾਰੋ ਜ਼ੋਰਦਾਰ ਯਾਰ।
ਨਹੀਂ ਨਹੀਂ ਹਜੇ ਨਹੀਂ। ਕਿਆ ਬਾਤ ਹੈ, ਇੱਥੇ ਰੱਖ ਲੈ ਵੀ ਟਾਈਗਰ।
ਵਾਓ ਟਾਈਗਰ, ਆਓ ਸਿਰਾ ਕਰਾ ਦਿੱਤਾ ਨੌਜਵਾਨਾਂ।
ਆਓ ਪਿਆਰੀ ਹੈ, ਪਿਆਰੀ ਆ ਤੇਰੇ ਨਾਲ। ਆਓ ਵੇਖ ਲੈ ਕਮਾਲ ਹੋ ਗਈ ਹੈ।
18 ਰਹਿ ਗਏ,
18 ਬਾਲਾਂ ਕਿੰਨੀਆਂ ਹੋ ਗਈਆਂ?
6 ਬਾਲਾਂ 18।
6 ਬਾਲਾਂ 3 ਛੱਕੇ ਬਾਕੀ ਮੇਰੇ ਵੀਰੋ।
ਹਾਇਓ ਮੇਰੇ ਰੱਬਾ,
6 ਬਾਲਾਂ 3 ਛੱਕੇ,
6 ਬਾਲਾਂ ਤੇ
3 ਛੱਕੇ ਬਾਲੀ ਤੇ ਕੌਣ ਆ ਗਿਆ?
ਆਓ ਵੇਖ ਲੈ ਕਿਵੇਂ ਰੋਹਿਤ ਆ ਗਿਆ।
ਰੋਹਿਤ, ਰੋਹਿਤ ਆ ਦੂਜੇ ਪਾਸੇ ਮੁਬਾਰਕਪੁਰੀਆ। ਏ ਆ ਆ ਭੱਜ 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 ਭੱਜ, 1 2
ਆਓ ਸਾਹਮਣੇ ਦੋ ਜੁੜ ਗਏ ਐ।
ਇਹ ਪੰਜਾਂ 'ਚ ਰਹਿ ਗਏ 16। ਮੈਚ ਕਿਵੇਂ ਲੱਗ ਰਿਹਾ? ਤਾੜੀਆਂ ਜ਼ੋਰਦਾਰ।
ਆਓ ਸਾਹਮਣੇ ਕਹਿੰਦੇ ਹੁਣ ਪੰਜਾਂ ਦੇ ਵਿੱਚ 16 ਰਹਿ ਗਏ, ਪੰਜਾਂ ਦੇ ਵਿੱਚ 16 ਰਹਿ ਗਏ। ਆਓ ਕਿਆ ਬਾਤ ਹੈ, ਦੰਦ ਕੱਢਦਾ। ਆਓ ਸਿਰਾ ਕਹਿੰਦੇ ਹੋਇਆ ਪਿਆ।
ਆਓ 16 ਰਹਿ ਗਏ ਅਮਰਿਆ, 16 ਰਹਿ ਗਏ ਹੁਣ, 16 ਰਹਿ ਗਏ। ਪੰਜ ਬਾਲਾਂ 16। ਰੋਹਿਤ, ਪਾ ਦੇ ਸਿਰੇ ਦੀਆਂ ਹੋਈ ਜਾਂਦਾ।
ਆਓ ਗੱਲ ਤੇ ਫੇਰ ਬਣਨੀ ਆ, ਸਿਰੇ ਦੀਆਂ ਪਾਉਣੀਆਂ ਪੈਣਗੀਆਂ।
ਆਓ ਬੁਲਟ ਗੈਰੀ, ਕਰ ਦੋ ਫਿੱਟ ਮੁੰਡਿਆਂ ਨੂੰ।
ਏ ਏ ਆਓ ਸਾਹਮਣੇ।
ਇਹ 15 ਰਹਿ ਗਏ ਚਾਰਾਂ ਚ।
ਕਿਆ ਬਾਤ ਹੈ, 15 ਰਹਿ ਗਏ ਚਾਰਾਂ ਚ।
ਓਏ ਚਾਰ ਬਾਲਾਂ।
15 ਰਹਿ ਗਏ।
15 ਰਹਿ ਗਏ, 15 ਰਹਿ ਗਏ। ਲੋਕੀ ਨਜ਼ਾਰਾ ਲੈ ਗਏ, ਲੋਕੀ ਸਵਾਦ ਲੈ ਗਏ।
ਹਾਂ, ਨਜ਼ਾਰਾ ਲੈ ਗਏ ਮੁਬਾਰਕਪੁਰੀਓ। ਟਾਈਗਰ ਨੇ ਇੰਨੇ ਛੱਕੇ ਮਾਰਿਆ, ਦੋ ਕੁ ਛੱਡਿਆ ਤੁਹਾਨੂੰ, ਇੰਨੇ ਛੱਕੇ ਮਾਰੇ ਆ, ਦੋ ਕੁ ਛੱਡਿਆ ਤੁਹਾਨੂੰ।
ਹਾਂ, ਦੋ ਕੀ ਛੱਡਿਆ ਛੱਕੇ ਤੁਹਾਨੂੰ, ਦੋ ਤਿੰਨ ਹੀ ਛੱਡਿਆ ਵੀ ਮਾਰਨਗੇ ਮੁੰਡੇ। ਪਰ ਸਾਹਮਣੇ ਹੁਣ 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 ਰੋਹਿਤ, ਰੋਹਿਤ।
ਏ ਏ ਏ ਏ ਆਓ ਸਾਹਮਣੇ,
ਏ ਵਾਈਡ, ਵਾਈਡ।
ਕਿਆ ਬਾਤ ਹੈ, ਬੈਟ ਬਾਲ ਹੋ ਗਈ ਐ, ਹੁੰਦੀਆਂ ਬਾਲ ਫੇਰ।
14 ਰਹਿ ਗਏ।
ਆਓ ਸਾਹਮਣੇ,
ਹਲੇ ਮੁੱਕਿਆ ਨਹੀਂ ਹਲੇ।
ਮੁੱਕਿਆ ਨਹੀਂ ਹਲੇ।
ਓਏ ਕਿਹੜੇ ਕਿਹੜੇ ਕਹਿੰਦੇ ਆ ਛੱਕੇ ਵੱਜਣ, ਇੱਕ ਵਾਰੀ ਤਾੜੀਆਂ।
ਹੁਣ ਤੇ 8 ਰਹਿ ਗਏ, 3 ਬਾਲਾਂ 8 ਰਹਿ ਗਏ।
ਤਿੰਨ ਬਾਲਾਂ ਨਹੀਂ, ਦੋ ਚ ਰਹਿ ਗਏ ਮੈਨੂੰ ਲੱਗਦਾ। ਮੱਥੇ ਏਦਾਂ ਹੀ ਹੈ,
ਮੱਥੇ ਹਾਂ, 3 ਜਾਂ 8 ਰਹਿ।
ਤਿੰਨ ਰਹਿੰਦੀਆਂ। ਹਾਂ, ਤਨਵੀਰ ਨੂੰ ਕਹਿ ਦੇ ਤਿੰਨ ਬਾਲਾਂ ਅੱਠ, ਤਿੰਨ ਬਾਲਾਂ ਅੱਠ, ਤਿੰਨ ਬਾਲਾਂ ਅੱਠ। ਹਾਂ, ਇਹ
ਆਓ ਸਾਹਮਣੇ ਹੁਣ 2 ਬਾਲਾਂ 7,
ਓਏ ਕਿਹੜੇ ਕਿਹੜੇ ਕਹਿੰਦੇ ਆ ਵੀ ਛੱਕਾ ਵੱਜੇ, ਇੱਕ ਵਾਰੀ।
ਹੁਣ 2 ਬਾਲਾਂ 7 ਰਹਿ ਗਏ।
ਦੋ ਬਾਲਾਂ।
ਯਾਰ ਜਿਹਨੂੰ ਜਿਹਨੂੰ ਮੈਚ ਦਾ ਨਜ਼ਾਰਾ ਆਇਆ, ਤਾੜੀ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ।
ਆਓ ਤਾੜੀਆਂ ਜ਼ੋਰਦਾਰ ਮਾਰ ਦਿਓ, ਤੇਰੇ ਸਿਰਾ ਹੋ ਗਿਆ ਅੱਜ ਜੇਠੂ ਮਜ਼ਾਰੇ ਦੇ ਵਿੱਚ।
ਆਓ ਸਿਰਾ ਹੋ ਗਿਆ ਜੇਠੂ ਮਜਾਰੇ ਦੇ ਵਿੱਚ ਅੱਜ ਕਹਿੰਦੇ, ਆਓ ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਕਹਿੰਦੇ ਹੋਇਆ ਪਿਆ।
ਆਓ ਦੋ ਬਾਲਾਂ ਸੱਤ।
7, 2 ਬਾਲਾਂ।
ਆ ਬਾਲ ਤੇ ਮੈਚ ਸਾਰੇ ਦਾ ਸਾਰਾ ਮੇਰੇ ਵੀਰੋ। ਏ ਬੱਲੇ, ਇੱਕ ਬਾਲ ਸੱਤ।
ਆਓ ਆਓ, ਕਿਆ ਬਾਤ ਹੈ, ਇੱਕ ਬਾਲ 7।
ਇੱਥੇ ਰੱਖ। ਇੱਕ ਬਾਲ ਸੱਤ ਰਹਿ ਗਏ।
ਹਾਂ, ਇੱਕ ਬਾਲ 7 ਰਹਿ ਗਏ ਹੁਣ, ਇੱਕ
ਬਾਲ ਇੱਕ 'ਚ 7।
ਲੈ ਵੀ ਤਨਵੀਰ, ਹੁਣ ਤੇ ਢਾਲੇ ਕਰਨੇ ਪੈਣੇ ਆ ਲਗਾਤਾਰ।
ਹਾਂ, ਗਰਾਰੇ ਕਰਨੇ ਪੈਣੇ ਆ ਨੂਣ ਪਾ ਕੇ ਗਰਮ ਪਾਣੀ ਨਾਲ। ਇੱਕ 'ਚ 7, ਇੱਕ 'ਚ 7। ਹਾਏ ਓ ਰੱਬਾ, ਇਹ ਵਾਈਡ।
ਹਾਏ ਓ ਮੇਰਾ।
ਓਏ ਕਿਹੜੇ ਕਿਹੜੇ ਕਹਿੰਦੇ ਆ ਛੱਕਾ ਵੱਜੇ, ਇੱਕ ਵਾਰੀ ਦੱਸਿਓ ਫਿਰ।
ਇੱਕ ਦੇ ਵਿੱਚ 6, 6, 6।
ਲੈ ਵੀ ਰੋਹਿਤ, ਅਸਰ ਬਹੁਤ ਹੈ ਅੱਜ, ਅਸਰ ਬਹੁਤ ਹੈ ਅੱਜ। ਹੋ ਜਾ ਫਿੱਟ। ਇੱਕ 'ਚ 6। ਕਿਆ ਬਾਤ ਹੈ, ਡਾਟ ਬਾਲ 500 ਮੁਗਲ ਦੇ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਤੇਰੇ ਭਾਣੇ
ਯਾਰ ਹਾਰਾਂ ਜਿੱਤਾਂ ਬਣੀਆਂ ਨੇ, ਮੈਚ ਵਧੀਆ ਲੱਗਿਆ, ਇੱਕ ਵਾਰੀ ਦੋਨਾਂ ਟੀਮਾਂ ਦੇ ਨਾਂ ਤੇ ਤਾੜੀ ਮਾਰ ਦੇ ਜ਼ੋਰਦਾਰ। ਕਿਆ ਬਾਤ ਹੈ, ਮਹਿੰਦੀਪੁਰ ਦੀ ਟੀਮ ਅੱਜ ਦੇ ਟੂਰਨਾਮੈਂਟ ਦੀ ਚੈਂਪੀਅਨ ਟੀਮ ਹੈ ਤੇ ਦੂਜੇ ਪਾਸੇ ਮੁਬਾਰਕਪੁਰ ਦੀ ਟੀਮ।
ਉਧਰ।